ਇੱਥੇ ਵਾਧੂ ਖੁੱਲੀਆਂ ਜਗ੍ਹਾ ਹੁੰਦੀਆਂ, ਹੁਣ ਕਿਤੇ ਜਗ੍ਹਾ ਹੀ ਨਹੀਂ ਲੱਭਦੀ ਘੋੜੇ ਲਾਉਣ ਵਾਸਤੇ, ਨਹੀਂ ਤਾਂ ਇੱਥੇ ਸਾਰਾ ਵਾਧੂ ਜਗ੍ਹਾ ਚਾਰ ਚਫੇਰੇ ਹੁੰਦੇ ਸੀ। ਖਾਲਸਾ ਪੰਥ ਸਾਜ ਕੇ ਤੇ ਏਕਤਾ ਕੀਤੀ ਏ ਸੰਗਤ ਵਿੱਚ, ਤੇ ਖਾਲਸੇ ਪੰਥ ਨੂੰ ਹੁਣ ਵੀ ਇਹੋ ਹੋਣਾ ਚਾਹੀਦਾ, ਏਕਤਾ ਹੀ ਹੋਣੀ ਚਾਹੀਦੀ। ਵਿਹਾਰਕ ਜੋ ਵੀ ਦਰਸ਼ਨ ਮੇਲੇ ਕਰਨ ਆਉਂਦਾ ਸ਼ਹੀਦਾਂ ਸਿੰਘਾਂ ਦੇ, ਸਭ ਦੀ ਗੁਰੂ ਹਾਜ਼ਰੀ ਪ੍ਰਵਾਨ ਕਰੇ, ਸਭ ਦੇ ਯਾਤਰੇ ਸਫਲ ਕਰੇ। ਦਰਸ਼ਨ ਮੇਲੇ ਕਰੇਗਾ, ਅਨੰਦਪੁਰ ਸਾਹਿਬ ਜਾਏਗਾ, ਦਮਦਮੇ ਸਾਹਿਬ ਨੂੰ ਜਾਏਗਾ, ਮੁਕਤਸਰ ਸਾਹਿਬ ਨੂੰ ਜਾਏਗਾ, ਮੁਕਤਸਰ ਸਾਹਿਬ ਤੋਂ ਫਿਰ ਅਨੰਦਪੁਰ ਸਾਹਿਬ ਨੂੰ ਵੀਰਾਂ ਘੱਤੀਗਾ। ਖਾਲਸੇ ਪੰਥ ਦਾ ਸਾਡਾ ਇਹ ਵਰਤਾਰਾ ਏ। ਇਹ ਜਾਤਾਂ ਪਾਤਾਂ ਹੁਣ ਲੋਕ ਸਾਡੇ ਬਣਾਈ ਫਿਰਦੇ ਨੇ ਕੋਈ ਕਿਵੇਂ ਕਿਵੇਂ, ਪਰ ਸਾਨੂੰ ਖਾਲਸੇ ਪੰਥ ਵਿੱਚ ਜਾਤ ਪਾਤ ਦਾ ਨਾਂ ਨਹੀਂ ਆਉਣਾ ਚਾਹੀਦਾ।
ਨੌਜਵਾਨ ਜਿਵੇਂ ਸਪੀਕਰ ਲਾ ਲੈਂਦੇ ਨੇ ਵੱਡੇ ਵੱਡੇ ਟਰੈਕਟਰਾਂ ਦੇ ਉੱਤੇ, ਤੇ ਇਹ ਕਿਹਾ ਜਾਂਦਾ ਕਿ ਵੀ ਸ਼ੋਰ ਸ਼ਰਾਬਾ ਨਾ ਕਰੋ, ਸੰਗਤ ਨੂੰ ਸਹਿਜੇ ਚੱਲਣ ਦਿਓ, ਕਿਉਂਕਿ ਸਿੱਖ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਸਹਿਜੇ ਚੱਲਣਾ ਚਾਹੀਦਾ।
ਹਾਂ, ਹਾਂਜੀ ਹਾਂਜੀ, ਹਾਂ, ਸਹੀ ਜੀ, ਹਾਂਜੀ ਹਾਂਜੀ। ਇਹ ਜਿਹੜੇ ਇਹਦਾ ਸਪੀਕਰ ਲੋਕਾਂ ਬਾਬਾ ਤਾਂ ਐਵੇਂ ਲੋਕਾਂ ਨੇ ਆਪਦਾ ਸ਼ੋਅ ਬਣਾਈ, ਇਹ ਲੋਕਾਂ ਕੋਲ ਮਾਇਆ ਜ਼ਿਆਦਾ ਹੋ ਗਈ ਏ, ਇਹ ਤਾਂ ਕਰਕੇ ਏਡੇ ਏਡੇ ਵੱਡੇ ਸਪੀਕਰ ਲਾ ਲੈਂਦੇ ਸੀ। ਜਿਹੜਾ ਮੇਰੇ ਵਾਂਗੂ ਸਾਰੀ ਉਮਰ ਕਈ ਸਾਈਕਲ ਤੇ ਨਹੀਂ ਚੜ੍ਹਿਆ ਤੇ ਉਹ ਇਸ ਵੇਲੇ ਜੋ ਮਰਜ਼ੀ ਵੇਖੇ ਲੱਖ ਲੱਖ ਛਈਆਂ ਲਈ ਫਿਰਦੇ ਨੇ। ਮਾਇਆ ਧਾਰੀ ਹੋਣ ਕਰਕੇ ਲੋਕਾਂ ਦਾ ਸਿੱਖੀ ਵੱਲੋਂ
ਮਾਇਆ ਨਾਲ ਜ਼ਿਆਦਾ ਮੋਹ ਪੈ ਗਿਆ।
ਮਾਇਆ ਨਾਲ ਮੋਹ ਪੈ ਗਿਆ, ਸਿੱਖੀ ਵੱਲੋਂ ਪਿਆਰ ਛੱਡ ਕੇ ਤੇ ਮਾਇਆ ਨਾਲ ਮੋਹ ਪਾ ਲਿਆ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਨੇ। ਇਹ ਪਵਿੱਤਰ ਧਰਤੀ ਹੈ, ਇਹ ਉਹ ਧਰਤੀ ਹੈ ਜਿੱਥੇ ਸ਼ਹੀਦਾਂ ਨੂੰ ਲੋਕ ਯਾਦ ਕਰਦੇ ਨੇ ਤੇ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਪੋਹ ਦਾ ਮਹੀਨਾ, ਪੋਹ ਦੇ ਮਹੀਨੇ ਦੇ ਵਿੱਚ ਆਪਣੇ ਉਹ ਸ਼ਹੀਦ ਗੁਰੂ ਸਾਹਿਬ ਦੇ ਨਿੱਕੇ ਨਿੱਕੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਚੇਤਿਆਂ 'ਚ ਵਸਾ ਕੇ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇ। ਇਸੇ ਸੰਗਤਾਂ ਦੇ ਵਿੱਚ ਨਿਹੰਗ ਸਿੰਘ ਵੀ ਪਹੁੰਚਦੇ ਨੇ ਆਪਣੇ ਘੋੜਿਆਂ ਨੂੰ ਲੈ ਕੇ ਤੇ ਤੰਬੂਆਂ ਨੂੰ ਲੈ ਕੇ। ਅੱਜ ਦੋ ਨਿਹੰਗ ਸਿੰਘ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਜੋ ਬਹੁਤ ਦੂਰ ਤੋਂ ਆਏ ਨੇ ਤੇ ਇਸ ਧਰਤੀ ਤੇ ਆਏ ਨੇ। ਸਾਡੇ ਨਾਲ ਨੇ ਜਥੇਦਾਰ ਬੂਟਾ ਸਿੰਘ ਤੇ ਜਥੇਦਾਰ ਅਮਰੀਕ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਕਿਹੜੀ ਜਗ੍ਹਾ ਤੋਂ ਤੁਸੀਂ ਇੱਥੇ ਆਏ ਹੋ?
ਇਹ ਜੀ ਸਰਹੰਦ ਵੀ ਕਹਿੰਦੇ ਆ, ਫਤਿਹਗੜ੍ਹ ਸਾਹਿਬ ਵੀ ਕਹਿੰਦੇ ਆ।
ਨਹੀਂ, ਤੁਸੀਂ ਕਿੱਥੋਂ ਪਹੁੰਚੇ ਹੋ?
ਤੁਸੀਂ ਆਪਣੇ ਇਲਾਕਾ ਕਿਹੜੇ ਤੋਂ ਆਏ?
ਇਹ ਨਾਨਕ ਮਤਾ ਸਾਹਿਬ ਤੋਂ, ਉੱਤਰਾਖੰਡ ਤੋਂ।
ਤੁਹਾਡਾ ਉੱਤਰਾਖੰਡ ਤੋਂ ਤੁਸੀਂ ਪਹੁੰਚੇ ਹੋ। ਤੇ ਤੁਸੀਂ ਜਥੇਦਾਰ ਅਮਰੀਕ ਸਿੰਘ ਜੀ?
ਅਸੀਂ ਜੀ ਜ਼ਿਲ੍ਹਾ ਫਿਰੋਜ਼ਪੁਰ ਤਹਿਸੀਲ ਜੀਰੇ ਤੋਂ ਪਹੁੰਚੇ ਹਾਂ।
ਅੱਛਾ, ਹਰ ਸਾਲ ਆਉਂਦੇ ਹੋ ਤੁਸੀਂ?
ਹਰ ਸਾਲ ਜੀ ਆਈਗਾ।
ਹਰ ਸਾਲ।
ਹਾਂਜੀ
ਤੇ ਇਸ ਸਾਲ ਤੰਬੂ ਇਸ ਜਗ੍ਹਾ ਦੇ ਉੱਤੇ ਲਾਇਆ ਕਿ ਪੱਕੀ ਜਗ੍ਹਾ ਹੁੰਦੀ ਹੈ?
ਹਾਂ, ਨਹੀਂ ਇੱਥੇ ਲਾਈਗਾ, ਨਹੀਂ ਪੱਕੀ ਜਗ੍ਹਾ ਤਾਂ ਨਹੀਂ, ਵੈਸੇ ਤੰਬੂ ਲਾਈਗਾ ਪੱਕੀ ਜਗ੍ਹਾ ਤੇ, ਜਿੱਥੇ ਮਿਲੇ ਸਾਨੂੰ ਉੱਥੇ ਲਾਉਣੇ ਪੈਂਦੇ ਨੇ।
ਤੇ ਹਾਂ, ਜਗ੍ਹਾ ਆਣ ਕੇ ਵੇਖ ਕੇ ਭਾਲ ਕੇ ਲਾਉਣੇ ਪੈਂਦੇ ਨੇ।
ਜਗ੍ਹਾ ਮਿਲਦੀ ਹੈ ਪਹਿਲਾਂ ਤੁਹਾਨੂੰ? ਹੂੰ
ਤੇ ਮੁੜ ਕੇ ਆਪਦਾ ਮੇਲਾ ਬਾਬੇ ਸ਼ਹੀਦਾਂ ਦਾ ਮਨਾਈਗਾ, ਸਾਹਿਬਜ਼ਾਦਿਆਂ ਦਾ।
ਹੂੰ
ਪਹਿਲੋਂ ਵੱਡਿਆਂ ਦਾ ਮਨਾ ਕੇ ਆਈਗਾ ਚਮਕੌਰ ਸਾਹਿਬ, ਉਸ ਤੋਂ ਬਾਅਦ ਇੱਥੇ ਆਈਗਾ, ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਮੇਲਾ ਮਨਾ ਕੇ ਤੇ ਮੁੜ ਕੇ ਦਰਸ਼ਨ ਮੇਲੇ ਕਰਦੇ ਕਰਦੇ ਮੁਕਤਸਰ ਸਾਹਿਬ ਨੂੰ ਜਾਈਗਾ।
ਹੂੰ ਜੀ। ਹੂੰ
ਤੇ ਇੱਥੇ ਸ਼ਹੀਦਾਂ ਸਿੰਘਾਂ ਦੀ ਦੂਜੀ ਗੱਲ ਇਹ ਜਿਹੜਾ ਬਚਨ ਕੀਤਾ ਤੁਸੀਂ, ਮਹਾਰਾਜ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਸਾਜ ਕੇ ਤੇ ਏਕਤਾ ਕੀਤੀ ਏ ਸੰਗਤ ਵਿੱਚ, ਤੇ ਖਾਲਸੇ ਪੰਥ ਨੂੰ ਹੁਣ ਵੀ ਇਹੋ ਹੋਣਾ ਚਾਹੀਦਾ, ਏਕਤਾ ਹੀ ਹੋਣੀ ਚਾਹੀਦੀ, ਕੋਈ ਏਕਤਾ ਦੇ ਨਾਲ ਲਾਭ ਏ।
ਹੂੰ
ਤੇ ਇਹ ਬੇਨਤੀ ਇਹ ਕਰਾਂਗੇ ਹਰ ਇੱਕ ਖਾਲਸੇ ਪੰਥ ਨੂੰ ਵੀ ਹਰ ਇੱਕ ਜੋ ਵੀ ਦਰਸ਼ਨ ਮੇਲੇ ਕਰਨ ਆਉਂਦਾ ਸ਼ਹੀਦਾਂ ਸਿੰਘਾਂ ਦੇ, ਸਭ ਦੀ ਗੁਰੂ ਹਾਜ਼ਰੀ ਪ੍ਰਵਾਨ ਕਰੇ, ਸਭ ਦੇ ਯਾਤਰੇ ਸਫਲ ਕਰੇ, ਸਭ ਨੂੰ ਨਾਮਦਾਨ ਬਖਸ਼ੇ। ਇਸ ਧਰਤੀ ਤੇ ਆਇਆ ਮਹਾਰਾਜ ਸਭ ਨੂੰ ਫਲ ਦੇਵੇ। ਤੇ ਇੱਥੇ ਆਉਣ ਦਾ ਸਾਡਾ ਇਹ ਮਸਤਕ ਏ ਵੀ ਅਸੀਂ ਚੱਕਰਵਰਤੀ ਨਿਹੰਗ ਸਿੰਘ ਹਾਂ, ਚੱਕਰਵਰਤੀ ਰਹੇਗਾ। ਜੋ ਮੇਲੇ ਵੱਡੇ ਤੀਰਥ ਨੇ ਗੁਰੂਆਂ ਦੇ ਸਾਰੇ ਦਰਸ਼ਨ ਮੇਲੇ ਕਰੇਗਾ, ਅਨੰਦਪੁਰ ਸਾਹਿਬ ਜਾਏਗਾ, ਦਮਦਮੇ ਸਾਹਿਬ ਨੂੰ ਜਾਏਗਾ, ਮੁਕਤਸਰ ਸਾਹਿਬ ਨੂੰ ਜਾਏਗਾ, ਮੁਕਤਸਰ ਸਾਹਿਬ ਤੋਂ ਫਿਰ ਅਨੰਦਪੁਰ ਸਾਹਿਬ ਨੂੰ ਵੀਰਾਂ ਘੱਤੀਗਾ।
ਜੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਜਥੇਦਾਰ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੁਸੀਂ ਇਹ ਗੱਲ ਕਹੀ ਹੈ ਕਿ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਗੁਰੂ ਸਾਹਿਬ ਨੇ ਕਿਹਾ ਕਿ ਸਾਰੇ ਅਸੀਂ ਇੱਕ ਹਾਂ, ਤੇ ਗੁਰੂ ਸਾਹਿਬ ਨੇ ਜਾਤ ਪਾਤ ਵੀ ਤੋੜੀ ਹੈ ਕਿ ਅਸੀਂ ਕਿਸੇ ਜਾਤਾਂ ਪਾਤਾਂ 'ਚ ਨਹੀਂ ਰਹਿਣਾ, ਇਸ ਬਾਰੇ ਕੀ ਕਹੋਗੇ?
ਹਾਂਜੀ, ਇੱਕ ਨਾ ਇਸ ਬਾਰੇ ਵੀ ਗੁਰੂ ਨੇ ਤਾਂ ਜਾਤਾ ਪਾਤਾ ਤੋੜ ਕੇ ਖਾਲਸਾ ਪੰਥ ਇੱਕ ਕੀਤਾ। ਇਹ ਜਾਤਾ ਪਾਤਾ ਹੁਣ ਲੋਕ ਸਾਡੇ ਬਣਾਈ ਫਿਰਦੇ ਨੇ ਕੋਈ ਕਿਵੇਂ ਕੋਈ ਕਿਵੇਂ, ਪਰ ਸਾਨੂੰ ਖਾਲਸੇ ਪੰਥ ਵਿੱਚ ਜਾਤ ਪਾਤ ਦਾ ਨਾਂ ਨਹੀਂ ਆਉਣਾ ਚਾਹੀਦਾ। ਜਦੋਂ ਖਾਲਸਾ ਪੰਥ ਕਲਗੀਧਰ ਪਾਤਸ਼ਾਹ ਨੇ ਬਣਾਇਆ ਹੈ, ਸਦਾਇਆ ਹੈ, ਤੇ ਖਾਲਸੇ ਪੰਥ ਦੀ ਜੋ ਪਹਿਲੇ ਦਿਨ ਤੋਂ ਰਵਾਇਤ ਚੱਲੀ ਜਾਂਦੀ ਏ, ਚੱਲੀ ਜਾਣੀ ਚਾਹੀਦੀ।
ਹੂੰ
ਅਸੀਂ ਤਾਂ ਵੀ ਖਾਲਸੇ ਪੰਥ ਦੀ ਏਕਤਾ ਹੀ ਸਾਰੀ ਜਿਹੜੀ ਵੱਡੀ ਮਹਾਰਾਜ ਨੇ ਵੀ ਏਕਤਾ ਤੋਰ ਕੇ ਐਡੇ ਵੱਡੇ ਐਡੇ ਐਡੇ ਵੱਡੇ ਜੰਗ ਜਿੱਤੇ ਨੇ, ਐਡੇ ਐਡੇ ਵੱਡੇ ਕੰਮ ਕੀਤੇ ਨੇ। ਜੇ ਮਹਾਰਾਜ ਦੇ ਵਿੱਚ ਏਕਤਾ ਹੀ ਸਿੰਘਾਂ ਨਾਲ ਉਹਨਾਂ ਦਾ ਸੰਬੰਧ ਹੀ, ਏਡੇ ਏਡੇ ਵੱਡੇ ਉਹਨਾਂ ਦੇ ਨਾਲ ਮਹਾਰਾਜ ਦੇ ਜਰਨੈਲ ਸੀ ਭਾਈ ਉਦੇ ਸਿੰਘ ਵਰਗੇ, ਕਿ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਚਮਕੌਰ ਦੀ ਗੜੀ ਨੂੰ ਤੁਰਨ ਲੱਗੇ ਨੇ ਤੇ ਛਾਈ ਟਿੱਬੀ ਭਾਈ ਉਦੇ ਸਿੰਘ ਨੂੰ ਭਾਲ ਕੇ ਜ਼ਿੰਮੇਵਾਰੀ ਦੇ ਕੇ ਤੇ ਅਗਰ ਚਮਕੌਰ ਸਾਹਿਬ ਨੂੰ ਮਹਾਰਾਜ ਨੇ ਚਾਲੇ ਪਾਏ ਨੇ। ਸ਼ਾਹੀ ਟਿੱਬੀ ਸ਼ਹੀਦ ਭਾਈ ਉਦੇ ਸਿੰਘ ਜਰਨੈਲ, ਕਿ ਜਿਹੜਾ ਇੱਕ ਇੱਕ ਤੀਰ ਛੱਡਦਾ ਸੀ ਤੇ ਪੰਜਾਂ ਪੰਜਾਂ ਦੇ ਵੀਦੀ ਲੰਘਦਾ ਸੀ। ਇੰਨੀ ਵੱਡੀ ਕੁਰਬਾਨੀ ਭਾਈ ਊਦਾ ਸਿੰਘ ਨੇ। ਮਹਾਰਾਜ ਨੇ ਆਖਿਆ, ਭਾਈ ਉਦੇ ਸਿੰਘ ਤੈਨੂੰ ਮੈਂ ਚਾਰ ਵੇਰਾ ਸੰਸਾਰ ਤੇ ਲਿਆਵਣਾ, ਚਾਰ ਵੇਰਾ ਤੋਂ ਜਦੋਂ 96 ਕਰੋੜ ਖਾਲਸਾ ਬਣਨਾ, ਉਹਦਾ ਜਰਨੈਲ ਭਾਈ ਉਦੇ ਸਿੰਘ ਜੀ ਨੇ ਬਣਨਾ।
ਹੂੰ
ਕੋਈ ਵੀ ਜਾ ਖਾਲਸੇ ਦਾ ਮਹਾਰਾਜ ਦੇ ਅੱਜ ਤੱਕ ਮਹਾਰਾਜ ਦੇ ਵਾਗ ਨੇ ਮੂੰਹ ਦੇ ਹੱਥ ਹੀ ਅਸੀਂ ਨਹੀਂ ਆਖ ਰਿਹਾ, ਨਾ ਸਾਡੀ ਜ਼ਰੂਰਤ ਹੈਗੀ ਕੋਈ ਆਖਣ ਦੀ।
ਹੂੰ ਜੀ
ਇਹ ਅਕਾਲ ਪੁਰਖ ਨੇ ਆਖਿਆ ਸ਼ਹੀਦ ਭਾਈ ਉਦੇ ਸਿੰਘ ਤੈਨੂੰ ਜਰਨੈਲ ਬਣਾਉਣਾ 96 ਕਰੋੜ ਖਾਲਸੇ ਦਾ। ਜਦੋਂ ਖਾਲਸਾ 96 ਕਰੋੜ ਤਿਆਰ ਹੋ ਗਿਆ, ਜਰਨੈਲ ਭਾਈ ਉਦੇ ਸਿੰਘ ਹੋ ਗਿਆ, ਭਾਈ ਮਨੀ ਸਿੰਘ ਦੇ ਪੁੱਤਰ, ਭਾਈ ਮਨੀ ਸਿੰਘ ਦੇ ਪਰਿਵਾਰ ਦੇ ਜੀ, ਭਾਈ ਮਨੀ ਸਿੰਘ ਜਰਨੈਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ।
ਦੇਗ ਤੇਗ ਫਤਿਹ।
ਜਥੇਦਾਰ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਕਿ ਇਸ ਦਿਵਸ ਨੂੰ, ਇਸ ਸ਼ਹੀਦੀ ਦਿਵਸ ਨੂੰ ਲੋਕ ਆਉਂਦੇ ਨੇ, ਨੌਜਵਾਨ ਵੀ ਆਉਂਦੇ ਨੇ, ਪਰ ਇਹ ਅਕਸਰ ਕਿਹਾ ਜਾਂਦਾ ਕਿ ਨੌਜਵਾਨ ਜਿਵੇਂ ਸਪੀਕਰ ਲਾ ਲੈਂਦੇ ਨੇ ਵੱਡੇ ਵੱਡੇ ਟਰੈਕਟਰਾਂ ਦੇ ਉੱਤੇ, ਤੇ ਇਹ ਕਿਹਾ ਜਾਂਦਾ ਕਿ ਵੀ ਸ਼ੋਰ ਸ਼ਰਾਬਾ ਨਾ ਕਰੋ, ਸੰਗਤ ਨੂੰ ਸਹਿਜੇ ਚੱਲਣ ਦਿਓ, ਕਿਉਂਕਿ ਸਿੱਖ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਸਹਿਜੇ ਚੱਲਣਾ ਚਾਹੀਦਾ।
ਹਾਂਜੀ, ਹਾਂ, ਹਾਂਜੀ ਹਾਂਜੀ, ਹਾਂ, ਸਹੀ ਜੀ, ਹਾਂਜੀ, ਸਹੀ ਜੀ, ਹਾਂਜੀ ਹਾਂਜੀ। ਇਹ ਜਿਹੜੇ ਇਹਦਾ ਸਪੀਕਰ ਲੋਕਾਂ ਬਾਬਾ ਤਾਂ ਐਵੇਂ ਲੋਕਾਂ ਨੇ ਆਪਦਾ ਸ਼ੋਅ ਬਣਾਈ, ਇਹ ਲੋਕਾਂ ਕੋਲ ਮਾਇਆ ਜ਼ਿਆਦੀ ਹੋ ਗਈ ਏ, ਇਹ ਤਾਂ ਕਰਕੇ ਏਡੇ ਏਡੇ ਵੱਡੇ ਸਪੀਕਰ ਲਾ ਲੈਂਦੇ ਸੀ।
ਹੂੰ
ਸਾਡੇ ਵੇਂਹਦਿਆਂ ਲੋਕੀ ਤਰਲੇ ਮਾਰਦੇ ਫਿਰਦੇ ਹੁੰਦੇ ਸੀ ਮਾਇਆ ਨੂੰ, ਹਰ ਇੱਕ ਸ਼ੈ ਨੂੰ।
ਹੂੰ
ਤੇ ਹੁਣ ਲੋਕਾਂ ਨੂੰ ਪਤਾ ਹੀ ਨਹੀਂ, ਲੋਕਾਂ ਨੂੰ ਜਿਹੜਾ ਮੇਰੇ ਵਾਂਗੂ ਸਾਰੀ ਉਮਰ ਕਈ ਸਾਈਕਲ ਤੇ ਨਹੀਂ ਚੜ੍ਹਿਆ ਤੇ ਉਹ ਇਸ ਵੇਲੇ ਜੋ ਮਰਜ਼ੀ ਵੇਖੇ ਲੱਖ ਲੱਖ ਸ਼ਈਆਂ ਲਈ ਫਿਰਦੇ ਨੇ।
ਹੂੰ ਹੂੰ
ਹੁਣ ਲੋਕੀ ਹੋ ਗਿਆ ਮਾਇਆ ਧਾਰੀ, ਤੇ ਮਾਇਆ ਧਾਰੀ ਹੋਣ ਕਰਕੇ ਲੋਕਾਂ ਦਾ ਸਿੱਖੀ ਵੱਲੋਂ
ਮਾਇਆ ਨਾਲ ਜ਼ਿਆਦਾ ਮੋਹ ਪੈ ਗਿਆ।
ਮਾਇਆ ਨਾਲ ਮੋਹ ਪੈ ਗਿਆ। ਸਿੱਖੀ ਵੱਲੋਂ ਪਿਆਰ ਛੱਡ ਕੇ ਤੇ ਮਾਇਆ ਨਾਲ ਮੋਹ ਪਾ ਲਿਆ, ਤੇ ਗੁਰ ਸਿੱਖੀ ਨੂੰ ਲੋਕ ਛੱਡੀ ਜਾਂਦੇ ਨੇ। ਹੁਣ ਆ ਕਿੱਡੇ ਕਿੱਡੇ ਜਵਾਨ ਮੁੰਡੇ ਜਿਹੇ ਸਰਦਾਰ ਬਣੇ ਹੋਣ ਤੇ ਇਹਨਾਂ ਦੀ ਦੂਣੀ ਸ਼ੋਅ ਹੋਵੇ।
ਬਾਪੂ ਜੀ, ਜਿਵੇਂ ਤੁਸੀਂ ਤੁਹਾਡੀ ਉਮਰ ਕਿੰਨੀ ਹੋ ਗਈ ਹੁਣ?
ਮੇਰੀ ਉਮਰ 70 ਸਾਲ ਹੈ ਜੀ।
70 ਸਾਲ ਹੋ ਗਈ। ਤੇ ਉਸ ਸਮੇਂ ਜਦੋਂ ਤੁਸੀਂ ਪਹਿਲੀ ਵਾਰ ਆਏ ਹੋਵੋਗੇ ਇਸ ਜਗ੍ਹਾ ਦੇ ਉੱਤੇ, ਤੇ ਅੱਜ ਦੇ ਸਮੇਂ 'ਚ ਫਰਕ ਪੈ ਗਿਆ, ਨਜ਼ਰ ਆਇਆ?
ਹਾਂਜੀ ਹਾਂਜੀ ਹਾਂਜੀ, ਬੜਾ ਫਰਕ ਪਿਆ ਜੀ।
ਹੂੰ
ਅਸੀਂ ਤਾਂ ਕਈ ਸਾਲਾਂ ਦੇ ਇੱਥੇ ਆ ਰਹੇ, ਇੱਥੇ ਬੜਾ ਫਰਕ ਪੈ ਗਿਆ। ਇੱਥੇ ਵਾਧੂ ਖੁੱਲ੍ਹੀਆਂ ਜਗ੍ਹਾ ਹੁੰਦੀਆਂ, ਹੁਣ ਕਿਤੇ ਜਗ੍ਹਾ ਨਹੀਂ ਲੱਭਦੀ ਘੋੜੇ ਲਾਉਣ ਵਾਸਤੇ, ਨਹੀਂ ਤਾਂ ਇੱਥੇ ਸਾਰਾ ਵਾਧੂ ਜਗ੍ਹਾ ਚਾਰ ਚਫੇਰੇ ਹੁੰਦੇ ਸੀ, ਤੇ ਹੁਣ ਮਾ ਲੱਭ ਕੇ ਤਾਂ ਘੋੜੇ ਆਣ ਕੇ ਲਾਉਣੇ ਪੈਂਦੇ ਨੇ ਸਾਨੂੰ, ਕਿਉਂ ਸਾਡੀ ਕਿਹੜੀ ਇੱਥੇ ਪੱਕੀ ਖਰੀਦ ਹੈ, ਅਸੀਂ ਤਾਂ ਮੇਲਾ ਵੇਖਣ ਹੀ ਆਉਣਾ।
ਹੂੰ
ਤੇ ਇਸ ਕਰਕੇ ਮੇਲਾ ਵੇਖ ਕੇ ਤੇ ਮੁੜ ਕੇ
ਇੱਥੋਂ ਫਿਰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੋਗੇ?
ਇੱਥੋਂ, ਹਾਂਜੀ, ਇੱਥੋਂ ਮੇਲਾ ਮਨਾ ਕੇ ਸਹਿਜੇ ਸਹਿਜੇ ਅਸੀਂ ਇੱਥੋਂ ਰਕਬੇ ਜਾਣਾ। ਬਾਬੇ ਨੇ ਮੇਲਾ ਮਨਾਉਣਾ 3 ਤਰੀਕ ਦਾ ਰਕਬੇ ਬਾਬੇ ਨੇ, ਬਾਬਾ ਜੋਗਿੰਦਰ ਸਿੰਘ ਜੀ ਬੁੱਢਾ ਦਲ, ਉਹਨਾਂ ਮੇਲਾ ਮਨਾ ਕੇ ਫਿਰ ਅਸੀਂ ਅਗਾਂਹ ਮੁਕਤਸਰ ਸਾਹਿਬ ਨੂੰ ਜਾਣਾ।
ਹੂੰ ਜੀ।
ਲੰਮੇ ਜੱਟਪੁਰੇ ਤੁਰਦੇ ਚਾਲੇ ਚਾਲੇ ਪੜਾਵਾਂ ਪੜਾਈ ਮੁਕਤਸਰ, ਹਾਂ, ਪੜਾਅ ਕਰਦੇ ਜਾਣਾ, ਜਿੱਥੇ ਰਾਤ ਪੈ ਗਈ ਉੱਥੇ ਪੜਾਅ ਲਾ ਕੇ ਫਿਰ ਅੱਗੇ ਜਾਣਾ, ਫਿਰ ਚਾਲਾ ਮਾਰ ਕੇ ਮੁਕਤਸਰ ਸਾਹਿਬ ਜਾਣਾ, ਮੁਕਤਸਰ ਮੇਲਾ ਮਨਾ ਕੇ ਫਿਰ ਦਮ ਉੱਥੇ ਮੁਕਤਸਰ ਮੇਲਾ ਮਨਾ ਕੇ ਫਿਰ ਅਨੰਦਪੁਰ ਸਾਹਿਬ ਨੂੰ ਜੋ ਵੀਰਾਂ ਘੱਤ ਦੇਣੀਆਂ ਨੇ।
ਪੜਾਅ ਪੜਾਅ ਹਰ ਥਾਂ ਤੇ ਪੜਾਅ ਕਰਦੇ ਰਹਿਣਾ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ
ਖਾਲਸਾ
ਸ੍ਰੀ ਵਾਹਿਗੁਰੂ ਜੀ ਕੀ
ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਮਾਤਾ ਗੁਜਰੀ ਦੇ ਚਾਰਾਂ ਸਾਹਿਬਜ਼ਾਦਿਆਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸ਼ਹੀਦੋ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਧੰਨ ਮਾਤਾ ਗੁਜਰ ਕੌਰ, ਧੰਨ ਸਾਹਿਬਜ਼ਾਦੇ, ਧੰਨ ਕਲਗੀਧਰ ਪਾਤਸ਼ਾਹ ਦਾ ਪਰਿਵਾਰ। ਮਹਾਰਾਜ ਸੱਚੇ ਪਾਤਸ਼ਾਹ, ਜਿਹਨੇ ਦੇਸ਼ ਦੀ ਕੌਮ ਦੀ ਇਹ ਰੱਖ ਕੇ ਵਿਖਾਈ, ਖਾਲਸੇ ਪੰਥ ਦੀ ਰੱਖ ਕੇ ਵਿਖਾਈ, ਮਹਾਰਾਜ ਸੱਚੇ ਪਾਤਸ਼ਾਹ ਇਹ ਸਦਾ ਹੀ ਹਾਜ਼ਰ ਨਾਜ਼ਰ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।